ਪੰਜ ਪਿਆਲੇ ਪੰਜ ਪੀਰ, ਛਠੋਂ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਛੇਵੇਂ ਨਾਨਕ, ਤਿਨਾਂ ਦਾ ਅੱਜ ਗੁਰਗੱਦੀ ਦਿਵਸ ਹੈ। ਆਪ ਸਭ ਸੰਗਤਾਂ ਨੂੰ ਗੁਰਗੱਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਮਾਤਾ ਗੰਗਾ ਜੀ ਦੀ ਪਵਿੱਤਰ ਕੁੱਖੋਂ ਦਸ ਜੂਨ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਵਡਾਲੀ ਨਗਰ ਦੇ ਵਿੱਚ ਆਪ ਜੀ ਦਾ ਜਨਮ ਹੋਇਆ। ਇਸ ਨਗਰ ਨੂੰ ਗੁਰੂ ਕੀ ਵਡਾਲੀ ਕਰਕੇ ਵੀ ਜਾਣਿਆ ਜਾਂਦਾ ਹੈ, ਜੋ ਕਿ ਬਿਲਕੁਲ ਛੇਹਰਟੇ ਦੇ ਨਜ਼ਦੀਕ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਇੱਥੇ ਲੰਮੀ ਮਿਆਦ ਦੇ ਬਾਅਦ ਇਕਲੌਤੇ ਪੁੱਤ ਦੇ ਰੂਪ ਵਿੱਚ ਹੋਣ ਕਾਰਨ ਉਹਨਾਂ ਨੂੰ ਮਾਤਾ ਪਿਤਾ ਦਾ ਅਥਾਹ ਪਿਆਰ ਅਤੇ ਇਸ ਪਿਆਰ ਦੇ ਵਿੱਚ ਮਿਲੇ ਉੱਚ ਕੋਟੀ ਦੇ ਸੰਸਕਾਰ ਤੇ ਗੁਰੂ ਪਿਆਰ ਵਾਲਾ ਮਾਹੌਲ ਮਿਲਿਆ। ਲਾਲਣ ਪਾਲਣ ਵਿੱਚ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਵਰਗੀ ਮਹਾਨ ਸ਼ਖਸੀਅਤਾਂ ਨੇ ਵਿਸ਼ੇਸ਼ ਯੋਗਦਾਨ ਪਾਇਆ, ਜਿਸ ਦੇ ਨਾਲ ਉਮਰ ਦੇ ਵਧਣ ਦੇ ਨਾਲ ਨਾਲ ਗੁਰੂ ਦੇ ਸਦਗੁਣ, ਸਹਿਣਸ਼ੀਲਤਾ, ਮਿਠਾਸ ਆਪ ਪ੍ਰਾਪਤ ਹੋਏ। ਜਦੋਂ ਸੱਤ ਸਾਲ ਦੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹੋਏ ਤਾਂ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਦੀ ਨਿਯੁਕਤੀ ਕੀਤੀ ਗਈ ਕਿ ਆਪ ਜੀ ਇਹਨਾਂ ਨੂੰ ਸ਼ਸਤਰ ਵਿਦਿਆ, ਘੋੜਸਵਾਰੀ, ਨੇਜਾਬਾਜੀ ਆਦਿ ਸਭ ਸਿਖਾਇਆ ਜਾਵੇ। ਇਹਨਾਂ ਦੇ ਨਾਲ ਹੀ ਭਾਈ ਜੇਠਾ ਜੀ ਦੀ ਨਿਯੁਕਤੀ ਵੀ ਕੀਤੀ ਗਈ।
ਘੋੜ ਸਵਾਰੀ ਕਰਨੀ, ਨੇਜਾਬਾਜ਼ੀ ਕਰਨੀ, ਬੰਦੂਕ ਆਦਿ ਚਲਾਉਣੀ, ਇਹਨਾਂ ਸਾਰਿਆਂ ਦੇ ਵਿੱਚ ਆਪ ਬੜੇ ਮਾਹਰ ਹੋਏ। ਆਪ ਚੰਗੇ ਤਗੜੇ ਜੁੱਸੇ ਕੱਦ ਕਾਠ ਦੇ ਮਾਲਕ ਸਨ। ਸਾਢੇ ਛੇ ਮਣ ਪੱਕਾ ਆਪ ਜੀ ਦਾ ਵਜਨ ਸੀ। ਅਤਿ ਸੁੰਦਰ ਚੌੜੀ ਛਾਤੀ, ਲੰਮੇ ਬਾਜੂ, ਸੰਘਟ ਸਰੀਰ ਅਤੇ ਮਾਨਸਿਕ ਬਲ ਵਿੱਚ ਸਰਬ ਗੁਣ ਭਰਪੂਰ ਕਹਿ ਲਈਏ ਤੇ ਕੋਈ ਅਤਿਕਥਨੀ ਨਹੀਂ ਹੋਵੇਗੀ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੀਹ ਮਈ ਸੰਨ ਸੋਲਾਂ ਸੌ ਛੇ ਈਸਵੀ ਨੂੰ ਲਾਹੌਰ ਨਗਰ ਵਿੱਚ ਸ਼ੇਖ ਸਰਹੱਦੀ ਅਤੇ ਸ਼ੇਖ ਬੁਖਾਰੀ ਦੁਆਰਾ ਸ਼ੜਯੰਤਰ ਕਰਕੇ ਸ਼ਹੀਦ ਕੀਤਾ ਗਿਆ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਲਾਹੌਰ ਜਾਣ ਵੱਲੋਂ ਪਹਿਲਾਂ ਆਪਣੇ ਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਜੀ ਨੂੰ ਆਦੇਸ਼ ਕੀਤਾ ਕਿ ਪੁੱਤਰ, ਹੁਣ ਸ਼ਸਤਰ ਧਾਰਨ ਕਰਨੇ ਨੇ, ਤਦ ਤੱਕ ਡਟੇ ਰਹਿਣਾ ਹੈ ਜਦੋਂ ਤੱਕ ਜ਼ਾਲਮ ਜ਼ੁਲਮ ਕਰਨਾ ਨਹੀਂ ਛੱਡ ਦਿੰਦੇ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਬਾਅਦ ਉਹਨਾਂ ਦੇ ਆਦੇਸ਼ ਅਨੁਸਾਰ ਗੁਰੂ ਪਦਵੀ ਦੀ ਜ਼ਿੰਮੇਵਾਰੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਭਾਲੀ। ਇਸ ਗੱਲ ਨੂੰ ਭਾਈ ਗੁਰਦਾਸ ਜੀ ਨੇ ਸਪਸ਼ਟ ਕੀਤਾ ਕਿ ਕੇਵਲ ਕਾਇਆ ਹੀ ਬਦਲੀ ਹੈ, ਬਲਕਿ ਜੋਤ ਉਹੀ ਜੋ ਗੁਰੂ ਨਾਨਕ ਦੇਵ ਜੀ ਤੋਂ ਚਲਦੀ ਚਲਦੀ ਗੁਰੂ ਅਰਜਨ ਦੇਵ ਜੀ ਦੇ ਵਿੱਚ ਪ੍ਰਵੇਸ਼ ਕੀਤੀ ਸੀ, ਉਹੀ ਛੇਵੇਂ ਗੁਰੂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿੱਚ ਪ੍ਰਵੇਸ਼ ਕਰ ਗਈ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪਿਤਾ ਜੀ ਦੇ ਆਦੇਸ਼ਾਂ ਦਾ ਪਾਲਣ ਕੀਤਾ। ਸਮੇਂ ਦੀ ਨਜ਼ਾਕਤ ਨੂੰ ਪਛਾਣਦੇ ਹੋਏ ਅਜਿਹੀ ਸ਼ਕਤੀਸ਼ਾਲੀ ਫੌਜ ਦੀ ਸਿਰਜਣਾ ਦਾ ਨਿਸ਼ਚਾ ਕੀਤਾ। ਹਰ ਪ੍ਰਕਾਰ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਵਾਸਤੇ ਕਮਰ ਕੱਸੇ ਕੱਸ ਲਏ, ਸਮੂਹ ਸੰਗਤਾਂ ਨੂੰ ਹੁਕਮਨਾਮੇ ਭੇਜੇ ਕਿ ਕਾਰ ਭੇਟਾ ਜਿਹੜੀ ਲਿਆਉਣੀ ਹੈ ਉਹਦੇ ਵਿੱਚ ਘੋੜੇ, ਸ਼ਸਤਰ ਅਤੇ ਜੰਗੀ ਸਾਜੋ ਸਮਾਨ ਹੋਣਾ ਚਾਹੀਦਾ ਹੈ। ਉਹਨਾਂ ਨੇ ਲਕਸ਼ ਨਿਰਧਾਰਤ ਕੀਤਾ ਕਿ ਸਾਡਾ ਫੌਜੀ ਬਲ ਅਨਾਥਾਂ, ਗਰੀਬਾਂ, ਕਮਜ਼ੋਰਾਂ ਦੀ ਰੱਖਿਆ ਲਈ ਵਚਨਬੱਧ ਹੋਵੇਗਾ, ਇਸ ਦੇ ਵਿਪਰੀਤ ਅੱਤਿਆਚਾਰੀਆਂ ਦਾ ਦਮਨ ਵੀ ਕਰੇਗਾ।
ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਬਾਅਦ ਬਾਬਾ ਬੁੱਢਾ ਜੀ ਨੇ ਜੋ ਗੁਰੂ ਅਰਜਨ ਸਾਹਿਬ ਜੀ ਵੱਲੋਂ ਪੰਜ ਪੈਸੇ ਨਾਰੀਅਲ ਗੁਰਿਆਈ ਵਾਸਤੇ ਭੇਜਿਆ ਸੀ, ਉਹ ਪਰਿਕਰਮਾ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਉਹਨਾਂ ਨੂੰ ਸੌਂਪ ਦਿੱਤਾ ਤੇ ਨਾਲ ਹੀ ਬਾਬਾ ਬੁੱਢਾ ਜੀ ਨੇ ਕਿਹਾ ਕਿ ਅੱਜ ਤੋਂ ਬਾਅਦ ਗੁਰਤਾ ਗੱਦੀ ਦੇ ਵਾਰਸ ਤੁਸੀਂ ਹੋ। ਪਿਤਾ ਜੀ ਦਾ ਆਦੇਸ਼ ਸੀ, ਸਮਾਂ ਆ ਗਿਆ ਹੈ, ਭਗਤੀ ਦੇ ਨਾਲ ਸ਼ਕਤੀ ਦਾ ਸੁਮੇਲ ਹੋਣਾ ਚਾਹੀਦਾ ਹੈ ਅਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬੇਨਤੀ ਕੀਤੀ ਕਿ ਮੈਨੂੰ ਸ਼ਸਤਰ ਵੀ ਧਾਰਨ ਕਰਵਾਏ ਜਾਣ। ਇਸ ਉੱਤੇ ਬਾਬਾ ਬੁੱਢਾ ਜੀ ਨੇ ਉਹਨਾਂ ਨੂੰ ਮੀਰੀ ਦੀ ਸ਼ਕਤੀ ਦੀ ਕਿਰਪਾਨ ਸਰੀਰਕ ਤੌਰ 'ਤੇ ਧਾਰਨ ਕਰਵਾਈ, ਜਦੋਂ ਕਿ ਪੀਰੀ ਦੀ ਤਲਵਾਰ, ਯਾਨੀ ਕਿ ਗੁਰਬਾਣੀ ਦੇ ਗਿਆਨ ਦੀ ਤਲਵਾਰ, ਆਤਮਿਕ ਗਿਆਨ ਦੀ ਤਲਵਾਰ ਉਹਨਾਂ ਦੇ ਕੋਲ ਪਹਿਲਾਂ ਹੀ ਮੌਜੂਦ ਸੀ। ਸੋ ਇਸ ਕਰਕੇ ਇਹਨਾਂ ਨੂੰ ਮੀਰੀ ਪੀਰੀ ਦਾ ਮਾਲਕ ਕਿਹਾ ਜਾਂਦਾ ਹੈ। ਸੋ ਗੁਰੂ ਸਵਾਰਿਓ, ਅਕਾਲ ਤਖਤ ਸਾਹਿਬ ਦੀ ਸਿਰਜਣਾ ਉਸ ਟਾਈਮ 'ਤੇ ਬਾਬਾ ਬੁੱਢਾ ਜੀ ਹੋਰਾਂ ਨੇ ਕੀਤੀ। ਕੋਈ ਰਾਜ ਮਿਸਤਰੀ ਨਹੀਂ ਸੀ ਲਗਾਇਆ ਗਿਆ, ਸੇਵਾ ਕਰਕੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਔਰ ਐਸੇ ਢੰਗ ਦੀ ਸਿਰਜਣਾ ਕੀਤੀ। ਪਿਆਰਿਓ, ਅਗਰ ਅਕਾਲ ਤਖਤ 'ਤੇ ਬੈਠ ਕੇ ਤੁਸੀਂ ਦਰਸ਼ਨ ਕਰੋਗੇ, ਤੁਹਾਨੂੰ ਹਰਿਮੰਦਰ ਸਾਹਿਬ ਦੇ ਦਰਸ਼ਨ ਹੋਣਗੇ। ਅਗਰ ਤੁਸੀਂ ਹਰਿਮੰਦਰ ਸਾਹਿਬ ਦੇ ਵਿੱਚ ਬੈਠੇ ਹੋ ਤੇ ਤੁਹਾਨੂੰ ਅਕਾਲ ਤਖਤ ਨਜ਼ਰ ਨਹੀਂ ਆਵੇਗਾ। ਕਿਉਂ? ਕਿਉਂਕਿ ਸ਼੍ਰੀ ਹਰਿਮੰਦਰ ਸਾਹਿਬ ਧਾਰਮਿਕ ਜਗ੍ਹਾ ਹੈ ਔਰ ਉੱਥੇ ਬੈਠ ਕੇ ਤੁਸੀਂ ਸਿਮਰਨ ਕਰ ਸਕਦੇ ਹੋ। ਅਕਾਲ ਤਖਤ ਤਖਤਾਂ ਦਾ ਤਖਤ ਹੈ, ਇੱਥੇ ਬੈਠ ਕੇ ਤੁਸੀਂ ਫੈਸਲਾ ਕਰਨਾ ਹੈ। ਫੈਸਲਾ ਇਸ ਢੰਗ ਨਾਲ ਲੈਣਾ ਹੈ ਕਿ ਸਾਹਮਣੇ ਤੁਹਾਨੂੰ ਧਰਮ ਵੀ ਨਜ਼ਰ ਆਵੇ ਔਰ ਉਸ ਧਰਮ ਦਾ ਪੱਲੜਾ ਬਰੋਬਰ ਰੱਖ ਕੇ ਸੱਚ ਹੱਕ ਦਾ, ਨਿਆਂ ਦਾ ਡੰਕਾ ਵਜਾਉਣਾ ਸੀ। ਸੋ ਇਹ ਸੀ ਗੁਰਿਆਈ ਦਿਵਸ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਹੋਈ। ਸੋ ਸਮੂਹ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਵੱਧ ਤੋਂ ਵੱਧ YouTube channel ਨੂੰ ਸਬਸਕ੍ਰਾਈਬ ਕਰਕੇ ਆਪ ਜੀ ਦੇ ਸੇਵਕ ਦਾ, ਆਪ ਜੀ ਦੇ ਦਾਸ ਦਾ ਮਾਣ ਵਧਾਇਆ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਨੂੰ ਬਰਕਤਾਂ ਬਖਸ਼ਿਸ਼ ਕਰਨਗੇ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।